Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਜੀ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ ਸਪੈਸ਼ਲ ਵਿਆਹ ਸ਼ਾਦੀਆਂ ਸੀਜ਼ਨ ਦੇ ਵਿੱਚ ਫਰੈਂਡੀ ਸਿਲਕ ਦੇ ਉੱਤੇ ਕਢਾਈ ਹੈ ਜੀ, ਫੈਂਸੀ ਕਢਾਈ ਦੇ ਵਿੱਚ। ਜਿਹੜਾ ਮਾਰਕੀਟ ਦੇ ਵਿੱਚ ਆਮ ਇਹ ਸੂਟ ਦੋ ਦੋ ਹਜ਼ਾਰ, ਪੱਚੀ ਪੱਚੀ ਸੌ ਰੁਪਏ ਦਾ ਵਿਕਦਾ ਹੈਗਾ। ਦੁਪੱਟਾ ਦੇਖੋ ਜੀ, ਸ਼ਾਨਦਾਰ ਲੱਗਿਆ ਹੋਇਆ ਨਾਲ, ਪੂਰੀ ਵਧੀਆ ਕੁਆਲਿਟੀ ਦੇ ਵਿੱਚ ਹੈ ਜੀ ਇਹ। ਆਹ ਦੇਖੋ ਜੀ, ਸ਼ਾਨਦਾਰ ਦੁਪੱਟੇ ਦੇ ਨਾਲ।
ਸਾਢੇ ਗਿਆਰਾਂ ਸੌ।
ਆਹ ਦੇਖੋ ਜੀ, ਪੂਰਾ ਸ਼ਾਨਦਾਰ ਕੁਆਲਿਟੀ ਦੇ ਉੱਤੇ ਹੈ ਜੀ ਇਹ ਸੂਟ। ਰੰਗ ਹਰ ਇੱਕ ਦੇ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਚਾਰ ਕਲਰਾਂ ਚ ਮਾਲ ਆਇਆ ਹੋਇਆ ਹੈਗਾ। ਸਿਰਫ ਸਾਢੇ ਗਿਆਰਾਂ ਸੌ ਸੂਟ ਕਰਤਾ ਜੀ ਇਹ Bhraava Di Hatti ਦੇ ਉੱਤੇ, ਸਾਢੇ ਗਿਆਰਾਂ ਸੌ ਦਾ ਸੂਟ ਕਰਤਾ ਜੀ। ਕੱਪੜਾ ਦੇਖੋ ਜੀ, ਦੇਖ ਕੇ ਜਮਾ ਪੂਰਾ ਚੈਲੰਜ ਕਰਕੇ ਲੈ ਕੇ ਜਾਓ ਜੀ, ਰੇਟ ਦੀ ਬਿਲਕੁਲ ਗਰੰਟੀ ਹੋਊਗੀ ਆਪਣੀ। ਬਿਲਕੁਲ ਵਾਜਬ ਰੇਟਾਂ ਦੇ ਉੱਤੇ Bhraava Di Hatti ਦੇ ਉੱਤੇ ਹਰ ਕਿਸੇ ਦੇ ਸੂਟਾਂ ਦਾ ਸੇਲ ਮੇਲਾ ਚੱਲੀ ਜਾਂਦਾ ਜੀ। ਵਿਆਹ ਸ਼ਾਦੀਆਂ ਸੀਜ਼ਨ ਦੇ ਵਿੱਚ ਸਪੈਸ਼ਲ ਆਫਰ ਹੈਗੀ, ਦਸ ਹਜ਼ਾਰ ਦਾ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਆਹ ਦੇਖੋ ਜੀ, ਡਿਜ਼ਾਈਨ ਦੇਖੋ ਕਿੰਨੇ ਸ਼ਾਨਦਾਰ ਆਏ ਹੋਏ ਨੇ। ਡਿਜ਼ਾਈਨ ਦੇਖੋ ਕਿੰਨੇ ਸ਼ਾਨਦਾਰ ਡਿਜ਼ਾਈਨ ਆਏ ਹੋਏ ਨੇਗੇ। ਫਰੈਂਡੀ ਦੇ ਉੱਤੇ ਕੱਪੜਾ ਹੈਗਾ ਇਹ, ਬਿਲਕੁਲ ਲੇਟੈਸਟ ਡਿਜ਼ਾਈਨ, ਨਵੇਂ ਡਿਜ਼ਾਈਨ ਬਿਲਕੁਲ। ਕਢਾਈ ਦੇਖੋ ਕਿੰਨੀ ਸ਼ਾਨਦਾਰ ਕਢਾਈ ਹੈਗੀ। ਦੁਪੱਟਾ ਦੁਪੱਟਾ ਪੂਰੇ ਟੌਪ ਦੇ ਦੁਪੱਟੇ ਆ ਜੀ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਚਾਰ ਕਲਰਾਂ ਦੇ ਵਿੱਚ ਮਾਲ ਆਇਆ ਹੋਇਆ ਹੈਗਾ। ਨਿੱਤ ਨਵੇਂ ਮਾਲ, ਨਵੀਂ ਵੈਰਾਈਟੀ ਆਉਂਦੀ ਰਹਿੰਦੀ ਹੈ ਜੀ Bhraava Di Hatti ਦੇ ਉੱਤੇ। ਰੇਟ ਇਹਦਾ ਵੀ ਸਾਢੇ ਗਿਆਰਾਂ ਸੌ ਹੀ ਕਰਤਾ ਜੀ। ਸੇਲ ਮੇਲੇ ਦੇ ਉੱਤੇ ਜੀ ਰੇਟ ਸਾਢੇ ਗਿਆਰਾਂ ਸੌ ਰੁਪਏ ਕਰਤਾ ਜੀ ਇਹਦਾ ਵੀ। ਦੇਖੋ ਸ਼ਾਨਦਾਰ ਕੁਆਲਿਟੀ ਹੈ ਜੀ ਬਿਲਕੁਲ। ਕਢਾਈ ਦੇਖੋ ਕਿੰਨੀ ਸ਼ਾਨਦਾਰ ਕਢਾਈ ਦਾ ਕੰਮ ਹੈਗਾ। ਨਵੇਂ ਕੁਆਲਿਟੀਆਂ ਸਾਰੀਆਂ, ਜਿਹੜੀ ਫਰੈਂਡੀ ਸਿਲਕ ਚੱਲ ਰਹੀ ਹੈ ਜੀ ਨਵੀਂ, ਉਹ ਚੀਜ਼ ਹੈਗੀ ਸਾਰੀ ਇਹ। ਸਾਢੇ ਗਿਆਰਾਂ ਸੌ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਇੱਕ ਤੋਂ ਇੱਕ ਫੈਂਸੀ ਸੂਟ ਫੈਂਸੀ ਕਢਾਈਆਂ ਦੇ ਨਾਲ ਬਹੁਤ ਵੈਰਾਈਟੀ ਆਈ ਹੋਈ ਹੈ ਜੀ। ਕਿਸੇ ਨੇ ਵੀ ਵਿਆਹ ਸ਼ਾਦੀ ਦਾ ਇਕੱਠਾ ਕੱਪੜਾ ਲੈਣਾ ਹੈ ਤਾਂ ਪਹੁੰਚੋ ਦੁਕਾਨ ਦੇ ਉੱਤੇ ਜੀ, ਜਦੋਂ ਮਰਜ਼ੀ ਆਓ। Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਜੀ। ਛੇਤੀ ਆਓ, ਸਾਵੇਂ ਡਿਜ਼ਾਈਨ ਲੈ ਕੇ ਜਾਓ। ਡਿਜ਼ਾਈਨ ਨਿੱਤ ਨਵੇਂ ਆਉਂਦੇ ਰਹਿੰਦੇ ਨੇ, ਛੇਤੀ ਪਹੁੰਚੋ। ਆ ਦੇਖੋ ਜੀ ਕਿੰਨੇ ਸ਼ਾਨਦਾਰ ਰੰਗ ਤੇ ਸ਼ਾਨਦਾਰ ਡਿਜ਼ਾਈਨ ਆਏ ਹੋਏ ਨੇ ਸਾਰੇ, ਪੂਰੇ ਵਧੀਆ ਫੈਂਸੀ ਸੂਟ ਹੈ ਜੀ ਇਹ। ਆ ਤੁਹਾਨੂੰ ਡਿਜ਼ਾਈਨ ਵੱਖੋ ਵੱਖਰੇ ਦਿਖਾ ਰਹੇ ਹੈਗੇ, ਸਕਰੀਨਸ਼ਾਟ ਲੈ ਕੇ ਸਾਵਾਂ ਡਿਜ਼ਾਈਨ ਮੰਗਾ ਸਕਦੇ ਹੋਗੇ। ਸਕਰੀਨਸ਼ਾਟ ਲੈ ਕੇ ਸਾਵਾਂ ਡਿਜ਼ਾਈਨ ਮੰਗਾ ਸਕਦੇ ਹੋ ਜੀ। ਸਾਵਾਂ ਡਿਜ਼ਾਈਨ ਲੈਣਾ ਹੈਗਾ ਤੇ ਦੁਕਾਨ ਤੇ ਆਓਗੇ ਤਾਂ ਤੁਹਾਨੂੰ ਡਿਜ਼ਾਈਨ ਅਸੀਂ ਬਹੁਤ ਹੀ ਦਿਖਾਵਾਂਗੇ ਇਹਦੇ ਵਿੱਚ। ਆਹ ਦੇਖੋ ਡਿਜ਼ਾਈਨ, ਇਹ ਹੋਰ ਡਿਜ਼ਾਈਨ ਆ ਗਿਆ। ਦੁਪੱਟੇ ਦੁਪੱਟੇ ਪੂਰੇ ਸ਼ਾਨਦਾਰ, ਪੂਰੇ ਭਰਨੇ ਦੁਪੱਟੇ ਜੀ, ਭਾਰੀ ਵਿਆਹ ਸ਼ਾਦੀਆਂ ਵਾਲੀ ਕੁਆਲਿਟੀ ਹੈ ਜੀ ਬਿਲਕੁਲ। ਰੇਟ ਰਹੂਗਾ ਸਿਰਫ ਸਾਢੇ ਗਿਆਰਾਂ ਸੌ ਰੁਪਈਆ ਜੀ। ਸਾਢੇ ਗਿਆਰਾਂ ਸੌ ਦੇ ਵਿੱਚ ਡਿਜ਼ਾਈਨ ਲੈ ਲਿਓ ਜਿਹੜਾ ਮਰਜ਼ੀ ਇਹਦੇ ਵਿੱਚ।
ਡਿਜ਼ਾਈਨ ਇੱਕ ਤੋਂ ਇੱਕ ਵਧੀਆ ਜੀ ਇਹਦੇ ਵਿੱਚ ਸਾਰੇ। ਸਿਰਫ ਸਾਢੇ ਗਿਆਰਾਂ ਸੂਟ ਕਰਤਾ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਜੀ। ਸੇਲ ਮੇਲੇ ਦੇ ਉੱਤੇ ਸਾਢੇ ਗਿਆਰਾਂ ਸੌ ਦੇ ਵਿੱਚ ਫੈਂਸੀ ਸੂਟ, ਫੈਂਸੀ ਦੁਪੱਟੇ ਦੇ ਨਾਲ। ਜਿਹੜਾ ਸੂਟ ਆਮ ਹੀ ਦੋ ਹਜ਼ਾਰ ਬਾਈ ਸੌ ਦਾ ਵਿਕਦਾ ਹੈਗਾ, ਆਪਣੇ ਕੋਲੇ ਸਿਰਫ ਸੇਲ ਮੇਲੇ ਦੇ ਉੱਤੇ ਜੀ ਸਾਢੇ ਗਿਆਰਾਂ ਸੌ ਦੇ ਕਰਤਾ ਜੀ ਇਹ। ਕੁਆਲਿਟੀ ਦੇਖੀ ਚੱਲੋ, ਪੂਰਾ ਵਧੀਆ ਕੁਆਲਿਟੀ ਦੇ ਉੱਤੇ ਕੱਪੜਾ ਜੀ ਸਾਰਾ ਇਹ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਲਾਈਕ ਕਰੋ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਜੀ, ਸਭ ਨੂੰ ਪਤਾ ਲੱਗ ਸਕੇ ਵੀ ਇੰਨੀ ਵਧੀਆ ਕੁਆਲਿਟੀ ਦੇ ਵਿੱਚ, ਇੰਨੇ ਸਸਤੇ ਰੇਟਾਂ ਦੇ ਵਿੱਚ ਕੱਪੜਾ ਮਿਲ ਰਿਹਾ Bhraava Di Hatti ਤੋਂ। Bhraava Di Hatti, West Road, Maur Mandi.